ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ ਵੀਡੀਓ ਵਿਖਾਈਆ ਆ ਆਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਨੇਰ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਔਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹੇ ਭਗਵਾਨ ਕਮਾਨਸਾ ਆ ਖਲੋਸਤਾ ਜੀ ਤੇ ਚੀਕਾਂ ਤੇਰੀਆਂ ਵੀ ਘਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਜਿਹੜੇ ਤੇਰੇ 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 ਮੈਂ ਜਾਂ ਤੱਕ ਕਿੰਨੀ ਕਮ ਜਨਾ ਇੱਧਰ ਇੱਧਰ ਆ ਆ ਆ ਆ ਆ ਇੱਧਰ ਆ ਇਹ ਕਿ더라 ਆ ਵੀ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਵੀ ਜਾਣ ਨਹੀਂ ਆ ਇਹ ਇਹ ਰਿਕਾਰਡਿੰਗ ਕਰੀਏ ਮਾਰਾ ਸਾਨੂੰ ਪਾਣੀ ਪੀਣ ਤਾਂ ਵੀ ਨਹੀਂ ਜਾਣ ਹੈਂਡੀਕੈਪ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦਿੱਤੇ ਕੰਮ ਕਰਾਉਣ ਆਏ ਸੀ ਆਪਣੀ ਕਿਸੇ ਦੀ ਬੱਤੀ ਨੇ ਡਾਕਟਰੀ ਜੀ ਆਹ ਇਤਰਾ ਟਿਸ਼ੂ ਟਿਪੀ ਸਾਹਿਬ ਨਾਲ ਨਾ ਕਰਦਾ ਇਹ ਨਾ ਮੈਂ ਕਹਿੰਦਾ ਟੱਕਾ ਨਹੀਂ ਕਰਾਉਂ ਕਰ ਲਿਖੇ ਰਿਪੋਰਟਿੰਗ ਬਹੁਤ ਕੋਈ ਤੋਂ ਵੱਡਾ ਦੇਖਾ ਬੰਦ ਮੰਨ ਮੰਨ ਲਓ ਕਰਾ ਪਰ